ਧੰਨ ਧੰਨ ਸਤਿਗੁਰੂ ਹੁੰਦੇ ਹਨ। ਤਕਰੀਬਨ ਸੱਤਰ ਦੇ ਕਰੀਬ ਜੋ ਬੋਡੀਆਂ ਦਾਨ ਹੋ ਚੁੱਕੀਆਂ ਹਨ।
ਵੀਰ ਜੀ, ਡੇਰੇ ਦਾ ਕਾਰਜ ਅੱਜ ਸਰੀਰ ਦਾਨ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਜਸਵੀਰ ਜੀ, ਇੱਕ ਬਹੁਤ ਮਨੁੱਖਤਾ ਦੇ ਲਈ ਉੱਤਮ ਕਾਰਜ ਹੈ। ਸਾਡੇ ਪ੍ਰੇਮੀ ਬਲਵੀਰ ਸਿੰਘ ਜੀ, ਇਹ ਬੜੇ ਸੱਚੇ ਸੇਵਾਦਾਰ ਰਹੇ ਨੇ ਡੇਰੇ ਦੇ ਔਰ ਇਹਨਾਂ ਨੇ ਪ੍ਰਣ ਪਹਿਲਾਂ ਹੀ ਕੀਤਾ ਹੋਇਆ ਸੀ ਕਿ ਮੇਰੀ ਮੌਤ ਤੋਂ ਬਾਅਦ ਜਿਹੜਾ ਮੇਰਾ ਸਰੀਰ ਹੈ, ਉਹ ਦਾਨ ਕੀਤਾ ਜਾਵੇ। ਇਸ ਦੇ ਨਾਲ ਕਿ ਜਿਹੜੀ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ, ਕਿਉਂਕਿ ਜਿਹੜੇ ਨਵੇਂ ਬੱਚੇ ਡਾਕਟਰੀ ਕਾਲਜਾਂ ਦੇ ਵਿੱਚ ਖੋਜਾਂ ਕਰਦੇ ਨੇ, ਉਹਦੇ ਵਿੱਚ ਇਸ ਸਰੀਰ ਦਾ ਬੜਾ ਸਹਿਯੋਗ ਰਹਿੰਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਅੱਜ ਦੇ ਇਸ ਸਮੇਂ ਦੇ ਵਿੱਚ ਇਸ ਤੋਂ ਨੇਕ ਕੰਮ ਹੋਰ ਕੋਈ ਨਹੀਂ ਹੋ ਸਕਦਾ।
ਵੀਰ ਜੀ, ਆਮ ਤੌਰ ਤੇ ਕਹਿੰਦੇ ਆ ਵੀ ਜੇ ਜਲਾਉਣਾ ਜਾਂ ਦਫਨਾਉਣਾ ਜ਼ਰੂਰੀ ਹੁੰਦਾ।
ਇਹ ਤਾਂ ਜੀ ਸਾਡੀਆਂ ਪਰੰਪਰਾਵਾਂ ਨੇਗੀਆਂ, ਇੱਕ ਸਾਡੇ ਅੰਦਰ ਭਰਮ ਹੈ ਜਿਹੜਾ ਜਿਸ ਚੀਜ਼ ਜਿਸ ਸਰੀਰ ਨੇ ਮੱਚ ਕੇ ਖਤਮ ਹੋ ਜਾਣਾ ਜਾਂ ਪਾਣੀ ਦੇ ਵਿੱਚ ਹੜ ਜਾਣਾ ਹੈਗਾ, ਉਹ ਸਰੀਰ ਦਾ ਮਤਲਬ ਉਪਯੋਗ ਹੈ ਜਿਹੜਾ, ਉਹ ਸਰੀਰ ਦੀ ਵਰਤੋਂ ਮਰਨ ਉਪਰੰਤ ਹੈ ਜਿਹੜੀ, ਅਗਰ ਉਹ ਖੋਜਾਂ ਲਈ ਕੀਤੀ ਜਾਵੇ, ਉਸ ਨਾਲ ਮਨੁੱਖਤਾ ਦਾ ਸਭ ਤੋਂ ਵੱਡਾ ਭਲਾ ਹੁੰਦਾ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਰੀਰ ਦਾਨੀ ਪ੍ਰੇਮੀ ਬਲਵੀਰ ਸਿੰਘ ਇੰਸਾਂ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰੀਰ ਦਾਨੀ ਪ੍ਰੇਮੀ ਬਲਵੀਰ।
ਹਾਂਜੀ ਸੁਰਿੰਦਰ ਜੀ, ਕਿਵੇਂ ਤੁਹਾਡੀ ਆ ਜਿਹੜਾ ਸਰੀਰ ਦਾਨ ਕੀਤਾ ਗਿਆ, ਕਿੰਨਾ ਦਾ ਸਰੀਰ ਦਾਨ ਕੀਤਾ ਗਿਆ?
ਅੱਜ ਜਿਹੜਾ ਸਰੀਰ ਦਾਨ ਹੋਇਆ ਜੀ, ਬਰਨਾਲੇ ਬਲਾਕ ਦੇ ਵਿੱਚ, ਸ਼ਹਿਰ ਬਰਨਾਲੇ 'ਚ ਜ਼ੋਨ ਨੰਬਰ ਦੋ ਦੇ ਵਿੱਚ ਪ੍ਰੇਮੀ ਬਲਵੀਰ ਸਿੰਘ ਜੀ, ਪੁੱਤਰ ਲਛਮਣ ਸਿੰਘ ਜੀ, ਜਿਹੜੇ ਕਿ ਰਾਤ ਵਧੀਆ ਸਥਿਤੀ ਦੇ ਵਿੱਚ ਸੀ, ਅਚਾਨਕ ਉਹਨਾਂ ਨੂੰ ਰਾਤ ਨੂੰ ਅਟੈਕ ਦੀ ਥੋੜੀ ਪ੍ਰੋਬਲਮ ਹੋਈ, ਜਿਹਦੇ ਕਾਰਨ ਉਹਨਾਂ ਨੂੰ ਫਿਰ ਡਾਕਟਰ ਦੇ ਲਿਜਾਇਆ ਗਿਆ, ਤਾਂ ਉੱਥੇ ਉਹ ਆਪਣਾ ਸਵਾਸਾਂ ਰੂਪੀ ਪੂੰਜੀ ਪੂਰੀ ਕਰਦੇ ਹੋਏ ਮਾਲਕ ਦੇ ਚਰਨਾਂ ਦੇ ਵਿੱਚ ਜਾ ਵਰਾਜੇ। ਤਾਂ ਤਕਰੀਬਨ ਇਕਹੱਤਰ ਬਾਡੀਆਂ ਜਿਹੜੀਆਂ ਬਲਾਕ ਦੇ ਵਿੱਚੋਂ ਉਹ ਡੋਨੇਟ ਹੋ ਚੁੱਕੀਆਂ। ਤਾਂ ਪ੍ਰੇਮੀ ਬਲਵੀਰ ਸਿੰਘ ਦਾ ਵੀ ਜਿਹੜਾ ਅੱਜ ਸਰੀਰ ਦਾਨ ਹੈ, ਉਹ ਉਹਨਾਂ ਦੀ ਪਰਿਵਾਰ ਦੀ ਪੂਰੀ ਸਹਿਮਤੀ ਦੇ ਨਾਲ ਉਹਨਾਂ ਨੇ ਮਿਲ ਕੇ ਸਾਰੇ ਫਾਰਮ ਵਗੈਰਾ ਭਰ ਕੇ, ਜੋ ਮਤਲਬ ਕਾਰਵਾਈ ਹੈ ਸਾਰੀ ਪੂਰੀ ਕਰਕੇ, ਪਰਿਵਾਰ ਵੱਲੋਂ ਉਹਨਾਂ ਦਾ ਸਰੀਰ ਹੈ ਜਿਹੜਾ ਉਹ ਆਯੁਰਵੈਦਾ ਹਸਪੀਟਲ ਝੱਜਰ ਹਰਿਆਣਾ ਦੇ ਵਿੱਚ ਦਾਨ ਕੀਤਾ ਗਿਆ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਜੀ ਹਰਦੀਪ ਸਿੰਘ ਜੀ।
ਇਹ ਜਿਨ੍ਹਾਂ ਦਾ ਸਰੀਰ ਦਾਨ ਕੀਤਾ ਗਿਆ, ਕੀ ਲੱਗਦੇ ਸੀਗੇ ਤੁਹਾਡੇ?
ਉਹ ਮੇਰੇ ਪਿਤਾ ਜੀ ਸੀ।
ਅੱਛਾ, ਇਹਨਾਂ ਦੀ ਇਹ ਅੰਤਮ ਇੱਛਾ ਸੀ ਕਿ ਵੀ ਇਹਨਾਂ ਦਾ ਸਰੀਰ ਦਾਨ ਕੀਤਾ ਜਾਵੇ?
ਹਾਂਜੀ ਹਾਂਜੀ ਉਹਨਾਂ ਨੇ ਪਹਿਲਾਂ ਤੋਂ ਹੀ ਕਹਿ ਕੇ ਰੱਖਿਆ ਸੀ ਵੀ ਮੇਰੇ ਮਰਨ ਉਪਰੰਤ ਮੇਰਾ ਸਰੀਰ ਹੈ ਜੋ ਦਾਨ ਕੀਤਾ ਜਾਵੇ।